ਸੰਘਰਸ਼ ਕਮੇਟੀ ਗੁਰੂਸਰ ਸੈਣੇਵਾਲਾ ਬਠਿੰਡਾ ਨੇ ਜੋ ਬਠਿੰਡਾ ਡੱਬਵਾਲੀ ਰੋਡ ਬੱਸ ਅੱਡਾ ਗੁਰੂਸਰ ਸੈਣਾ ਤੇ ਤੇਈ ਦਿਨਾਂ ਤੋਂ ਧਰਨਾ ਲਗਾਇਆ ਸੀ, ਅੱਜ ਉਹ ਪਿੰਡ ਵਾਸੀਆਂ ਨੇ ਸੰਘਰਸ਼ ਕਮੇਟੀ ਦੇ ਸਹਿਯੋਗ ਨਾਲ ਸੜਕ ਨੂੰ ਜਾਮ ਕਰ ਦਿੱਤਾ, ਕਿਉਂਕਿ ਜ਼ਿਲ੍ਹਾ ਪ੍ਰਸ਼ਾਸਨ ਨੇ ਤੇ ਐਨ ਐਚ I ਨੇ ਉਹਨਾਂ ਦੀ ਕੋਈ ਸੁਣਵਾਈ ਨਹੀਂ ਕੀਤੀ ਸੀ ਤੇਈ ਦਿਨਾਂ ਤੋਂ। ਸੋ ਅੱਜ ਬਠਿੰਡਾ ਦੇ ਡਿਪਟੀ ਕਮਿਸ਼ਨਰ ਨੇ ਜਿਉਂ ਹੀ ਪਿੰਡ ਵਾਸੀਆਂ ਨੇ ਧਰਨਾ ਲਗਾਇਆ ਤਾਂ ਉਹਨਾਂ ਨੇ ਮੀਟਿੰਗ ਕੀਤੀ ਸੰਘਰਸ਼ ਕਮੇਟੀ ਨਾਲ ਤੇ ਫੈਸਲਾ ਇਹ ਹੋਇਆ ਕਿ ਦੋਨਾਂ ਸੜਕ ਦੇ ਦੋਨੇ ਪਾਸੇ ਦੋ ਬੱਸ ਅੱਡੇ, ਸੱਠ ਫੁੱਟ ਦਾ ਕੱਟ, ਹੰਪ ਤੇ ਦੋ ਜਿਹੜੀਆਂ ਲਾਲ ਬੱਤੀਆਂ ਲਗਾਈਆਂ ਜਾਣਗੀਆਂ ਤਾਂ ਕਿ ਚਾਰੇ ਪਾਸਿਓਂ ਲੋਕ ਜਿਹੜੇ ਆਉਂਦੇ ਜਾਂਦੇ ਸੁਰੱਖਿਅਤ ਰਹਿਣ। ਸੋ ਇਹ ਬਹੁਤ ਵੱਡੀ ਜਿੱਤ ਆ ਜਿਹੜੀ ਸੰਘਰਸ਼ ਕਮੇਟੀ ਦੀ ਤੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਐਸ ਡੀ ਐਮ ਨੇ ਆ ਕੇ ਦੋਨਾਂ ਧਿਰਾਂ ਵਿੱਚ ਨੈਸ਼ਨਲ ਹਾਈਵੇ ਅਥਾਰਟੀ ਤੇ ਅਤੇ ਸੰਘਰਸ਼ ਕਮੇਟੀ ਗੁਰੂਸਰ ਸਹਿਣੇਵਾਲਾ ਵਿੱਚ ਸਮਝੌਤਾ ਕਰਵਾਇਆ ਤੇ ਇਸ ਨਾਲ ਪਿੰਡ 'ਚ ਖੁਸ਼ੀ ਦੀ ਲਹਿਰ ਆ, ਕਿਉਂਕਿ ਇੱਕ ਇਹ ਸਾਰੀ ਪਿੰਡ ਵਾਸੀਆਂ ਦੀ ਸੰਘਰਸ਼ ਕਮੇਟੀ ਦੀ ਵੱਡੀ ਜਿੱਤ ਆ, ਜਿਸ ਕਰਕੇ ਜ਼ਿਲ੍ਹਾ ਪ੍ਰਸ਼ਾਸਨ ਨੂੰ ਤੇ ਐਨ ਐਚ I ਨੂੰ ਝੁਕਣਾ ਪਿਆ। ਸੋ ਇਹ ਜਾਮ ਦੀਆਂ ਤਸਵੀਰਾਂ ਤੇ ਬਹੁਤ ਦੂਰ ਦੂਰ ਤੱਕ ਕਿਲੋ ਕਈ ਕਿਲੋਮੀਟਰ ਤੱਕ ਜਾਮ ਲੱਗ ਗਿਆ ਸੀ, ਕਿਉਂਕਿ ਇਹਨਾਂ ਜਿਹੜੀ ਸੜਕ ਸੀ ਦੋਨੇ ਪਾਸਿਓਂ ਬੰਦ ਕਰ ਦਿੱਤੀ ਸੀ। ਬੈਰੀਕੇਡ ਜਿਹੜੇ ਉੱਥੇ ਰੱਖੇ ਸੀ ਇਹਨਾਂ ਦੇ ਐਨ ਐਚ I ਦੇ, ਉਹ ਦੋਨੇ ਪਾਸੇ ਸੜਕ ਦੇ ਲਾ ਦਿੱਤੇ ਸੀ, ਜਿਸ ਕਾਰਨ ਸਰਕਾਰ ਨੂੰ, ਜ਼ਿਲ੍ਹਾ ਪ੍ਰਸ਼ਾਸਨ ਨੂੰ ਝੁਕਣਾ ਪਿਆ।
ਗੁਰੂ ਕੀ ਪਿਆਰੀ ਸਾਧ ਸੰਗਤ, ਬੇਨਤੀ ਆ ਹੱਥ ਬੰਨ੍ਹ ਕੇ ਇੱਕ ਤਾਂ ਆਪੋ ਆਪਣੀ ਜਗ੍ਹਾ ਤੇ ਬੈਠ ਜਾਓ ਤੇ ਪ੍ਰਸ਼ਾਸਨ ਪਹੁੰਚ ਚੁੱਕਾ ਹੈ, ਪ੍ਰਸ਼ਾਸਨ ਦਾ ਵੀ ਧੰਨਵਾਦ ਕਰਦੇ ਆ।
ਇਹ ਤਸਵੀਰਾਂ ਨੇ ਗੁਰੂਸਰ ਸੈਣੇ ਵਾਲੇ ਦੀਆਂ। ਧੰਨਵਾਦ।
ਸੋ ਬੇਨਤੀ ਆ, ਬੈਠ ਜਾਓ, ਪਿੱਛੇ ਆ ਕੇ ਜਗ੍ਹਾ ਲਓ ਆਪੋ ਆਪਣੀ।
ਆਜੋ ਆਜੋ।
ਆਪਾਂ ਕੋਈ ਬੈਠ ਕੇ ਵਿਚਾਰ ਕਰਨੀ ਹੈ। ਆਪੋ ਆਪਣੀ ਜਗ੍ਹਾ, ਬਜ਼ੁਰਗ ਹੈ ਜਿਹੜੇ ਛਾਵੇਂ ਬੈਠ ਜਾਓ, ਜੇ ਗੱਭਰੂ ਨੌਜਵਾਨ ਆ ਉਹ ਗੁਰਮੁਖ ਪਿਆਰਿਓ ਆਪੋ ਵਕਤ ਵਿਚਾਰੋ। ਠੀਕ ਹੈ, ਠੀਕ ਹੈ। ਮੈਂ ਕਿਹਦਾ ਸਪੀਕਰ।
ਦਾ ਮਸਲਾ ਹੱਲ ਕਰਕੇ ਜਾਇਓ ਤੇ ਇਹ ਚ ਰਲ ਮਿਲ ਕੇ ਕੰਪਰੋਮਾਈਜ਼ ਹੁੰਦਾ ਤੇ ਕੋਈ ਕਿਸੇ ਨਾਲ ਲੜਾਈ ਨਹੀਂ, ਕੋਈ ਧੱਕਾ ਨਹੀਂ, ਸ਼ਾਂਤਮਈ ਸੰਘਰਸ਼ ਹੈਗਾ। ਬਹੁਤ ਸੋਹਣਾ ਸੰਘਰਸ਼ ਹੈ ਪਿੰਡ ਗੁਰੂਸਰ ਸੈਣੇ ਵਾਲਾ। ਪਿੰਡ ਗੁਰੂਸਰ ਸੈਣੇ ਵਾਲਾ ਦਾ ਪੁਲ ਦਾ ਜੋ ਸੰਘਰਸ਼ ਹੈ, ਬਹੁਤ ਵਧੀਆ ਸੰਘਰਸ਼ ਕੀਤਾ।
ਸੰਘਰਸ਼ ਕਮੇਟੀ ਅਤੇ ਪਿੰਡ ਵਾਸੀ ਖੁਸ਼ੀ ਦੇ ਰੌਂ ਵਿੱਚ ਹੈ। ਇੱਕ ਵੱਡੀ ਜਿੱਤ ਹੋਈ ਹੈ ਇਹਨਾਂ ਦੀ, ਜਿਹੜੀ ਸੰਘਰਸ਼ ਕਮੇਟੀ ਗੁਰੂਸਰ ਸੈਣੇਵਾਲਾ, ਤੇ ਖੁਸ਼ੀ ਜ਼ਾਹਰ ਕੀਤੀ ਜਾ ਰਹੀ ਹੈ।